ਭਾਰਤ ਵਿੱਚ F B I ਦੀ ਸਭ ਤੋਂ ਵੱਡੀ ਕਾਰਵਾਈ ਹੋਈ ਹੈ। Cindy Rodriguez Singh ਨੂੰ ਅਰੈਸਟ ਕੀਤਾ ਗਿਆ। ਆਪਣੇ ਹੀ ਬੱਚੇ ਦੇ ਪ੍ਰਤੀ ਉਸ ਉੱਪਰ ਵੱਡੇ ਇਲਜ਼ਾਮ ਲੱਗੇ ਨੇ। ਸਤਿ ਸ਼੍ਰੀ ਅਕਾਲ ਜੀ, N R I Bulletin 'ਚ ਤੁਹਾਡਾ ਸਵਾਗਤ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਕੇਸ ਦੀ ਜਿਸ ਨੇ ਅਮਰੀਕਾ ਹੀ ਨਹੀਂ ਸਗੋਂ ਦੁਨੀਆ ਭਰ ਨੂੰ ਹਿਲਾ ਕੇ ਰੱਖ ਦਿੱਤਾ ਹੈ। F B I ਦੀ ਦਸ Most Wanted ਲਿਸਟ ਵਿੱਚ ਸ਼ਾਮਲ ਹੈ ਇਹ ਲੇਡੀ Cindy Rodriguez Singh. ਇਸ ਨੂੰ ਆਖਿਰਕਾਰ ਇੰਡੀਆ 'ਚ ਅਰੈਸਟ ਕੀਤਾ ਗਿਆ। ਪਰ ਇਹ ਕਹਾਣੀ ਸਿਰਫ ਇੱਕ ਗ੍ਰਿਫਤਾਰੀ ਹੀ ਨਹੀਂ ਹੈ, ਇਹ ਇੱਕ ਮਾਂ ਦੇ ਆਪਣੇ ਹੀ ਪੁੱਤਰ ਉੱਪਰ ਕੀਤੇ ਗਏ ਜੁਰਮ ਦੀ ਕਹਾਣੀ ਹੈ। Cindy Rodriguez Singh Dallas, Texas ਦੀ ਰਹਿਣ ਵਾਲੀ ਹੈ ਤੇ ਉਸ ਦੀ ਅਠੱਤੀ ਸਾਲ ਦੇ ਲਗਭਗ ਉਮਰ ਹੈ। ਉਸ ਦਾ ਨਾਮ ਦੋ ਹਜ਼ਾਰ ਪੱਚੀ 'ਚ F B I ਦੀ ਦਸ Most Wanted ਗੁਨਾਹਗਾਰਾਂ ਦੀ ਸੂਚੀ 'ਚ ਸ਼ਾਮਿਲ ਕੀਤਾ ਗਿਆ ਸੀ। ਉਸ ਉੱਪਰ ਸਭ ਤੋਂ ਵੱਡਾ ਦੋਸ਼ ਹੈ ਆਪਣੇ ਛੇ ਸਾਲਾ ਬੇਟੇ ਨੋਇਲ ਦੇ ਕਤਲ ਦੇ ਇਲਜ਼ਾਮ ਨੇ ਉਸ ਉੱਪਰ। ਨੋਇਲ ਇੱਕ ਛੋਟਾ ਜਿਹਾ ਬੱਚਾ ਸੀ ਜੋ ਖਾਸ ਜ਼ਰੂਰਤਾਂ ਵਾਲਾ ਸੀ, ਸਪੈਸ਼ਲ ਨੀਡ ਚਾਈਲਡ। ਪਰਿਵਾਰਕ ਮੈਂਬਰਾਂ ਨੇ ਆਖਿਆ ਕਿ ਬੱਚਾ ਬਹੁਤ ਕਮਜ਼ੋਰ ਸੀ ਤੇ ਬਿਮਾਰ ਸੀ। ਆਖਰੀ ਵਾਰ ਉਸ ਨੂੰ ਅਕਤੂਬਰ ਦੋ ਹਜ਼ਾਰ ਬਾਈ 'ਚ ਜਿਉਂਦਾ ਦੇਖਿਆ ਗਿਆ। ਉਸ ਤੋਂ ਬਾਅਦ ਉਸ ਦੀ ਕੋਈ ਤਸਵੀਰ, ਕੋਈ ਸਕੂਲ ਦਾ ਰਿਕਾਰਡ ਜਾਂ ਫਿਰ ਕੋਈ ਡਾਕਟਰੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਹੈ। ਮਾਰਚ ਦੋ ਹਜ਼ਾਰ ਤੇਈ 'ਚ ਇੱਕ ਵੈਲਫੇਅਰ ਚੈੱਕਅਪ ਦੌਰਾਨ ਪੁਲਿਸ ਉਹਨਾਂ ਦੇ ਘਰ ਪਹੁੰਚਦੀ ਹੈ। ਉੱਥੇ Cindy ਨੇ ਆਖਿਆ ਕਿ ਨੋਇਲ ਮੈਕਸੀਕੋ 'ਚ ਹੈ, ਆਪਣੇ ਬਾਇਓਲੋਜੀਕਲ ਫਾਦਰ ਦੇ ਨਾਲ ਹੈ। ਪਰ ਪੁਲਿਸ ਨੂੰ ਸ਼ੱਕ ਹੁੰਦਾ ਹੈ। ਕੇਵਲ ਦੋ ਦਿਨਾਂ ਬਾਅਦ ਹੀ Cindy ਆਪਣੇ ਪਤੀ ਤੇ ਛੇ ਹੋਰ ਬੱਚਿਆਂ ਦੇ ਨਾਲ ਇੰਡੀਆ ਦੀ ਫਲਾਈਟ ਲੈ ਲੈਂਦੀ ਹੈ, ਪਰ ਨੋਇਲ ਉਹਨਾਂ ਦੇ ਨਾਲ ਨਹੀਂ ਸੀ। ਇਸ ਤੋਂ ਬਾਅਦ ਉਹ ਮੁੜ ਕਦੇ ਵੀ ਯੂ ਐਸ ਏ ਵਾਪਸ ਨਹੀਂ ਜਾਂਦੀ। ਪੁਲਿਸ ਨੇ Cindy ਦੇ ਘਰ ਦੀ ਖੋਜ ਕੀਤੀ, ਸਰਚ ਕੀਤੀ ਤਾਂ ਉੱਥੇ ਉਹਨਾਂ ਨੂੰ ਕਾਫੀ ਅਹਿਮ ਸੁਰਾਗ ਮਿਲਦੇ ਆ। ਕਦਾਵਰ ਡੌਗਸ, ਜੋ ਕਿ ਉਹ ਡੌਗ ਜੋ ਕਿ ਮੁਰਦਾ ਸਰੀਰ ਦੀ ਗੰਧ ਪਹਿਚਾਣ ਲੈਂਦੇ ਨੇ, ਉਹਨਾਂ ਡੌਗਸ ਨਾਲ ਨਵੇਂ ਬਣੇ ਕੰਕਰੀਟ ਦੇ ਹੇਠਾਂ ਡੀਕੰਪੋਜ਼ ਹੋਇਆ ਸਰੀਰ ਦੇ ਨਿਸ਼ਾਨ ਪਹਿਚਾਣੇ ਜਾਂਦੇ ਆ। ਹਾਲਾਂਕਿ ਕੋਈ ਲਾਸ਼ ਨਹੀਂ ਮਿਲੀ, ਪਰ ਜਾਂਚਕਰਤਾਵਾਂ ਨੂੰ ਪੱਕਾ ਯਕੀਨ ਹੋ ਗਿਆ ਕਿ ਨੋਇਲ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ Cindy ਉੱਪਰ ਕਈ ਗੰਭੀਰ ਦੋਸ਼ ਲੱਗੇ। ਕੈਪੀਟਲ ਮਰਡਰ ਦਾ, ਦਸ ਸਾਲ ਤੋਂ ਘੱਟ ਬੱਚੇ ਦਾ ਕਤਲ ਕੀਤਾ ਗਿਆ, ਚਾਈਲਡ ਅਬਿਊਜ਼ ਤੇ ਨੈਗਲੈਕਟ ਦਾ ਦੋਸ਼ ਲੱਗਾ ਹੈ, ਚਾਈਲਡ ਅਬੈਂਡਨਮੈਂਟ ਦਾ ਦੋਸ਼ ਲੱਗਾ ਹੈ ਤੇ unlawful flight to avoid prosecution. October ਦੋ ਹਜ਼ਾਰ ਤੇਈ ਚ Cindy ਤੇ ਫੈਡਰਲ ਅਰੈਸਟ ਵਾਰੰਟ ਜਾਰੀ ਕੀਤਾ ਗਿਆ। ਫਿਰ ਜੁਲਾਈ ਦੋ ਹਜ਼ਾਰ ਪੱਚੀ ਚ ਉਸ ਦਾ ਨਾਮ F B I ਦੀ ਦਸ Most Wanted Fugitive ਲਿਸਟ ਵਿੱਚ ਸ਼ਾਮਿਲ ਕੀਤਾ ਗਿਆ। F B I ਨੇ ਉਸ ਦੀ ਗ੍ਰਿਫਤਾਰੀ ਲਈ ਇਨਾਮ ਦੋ ਲੱਖ ਪੰਜਾਹ ਹਜ਼ਾਰ ਡਾਲਰ ਰੱਖਿਆ। ਉਹ ਇਸ ਲਿਸਟ ਵਿੱਚ ਸ਼ਾਮਲ ਹੋਣ ਵਾਲੀ ਪੰਜ ਸੌ ਸੈਂਤੀਵੀਂ ਵਿਅਕਤੀ ਹੈ। ਵੀਹ ਅਗਸਤ ਨੂੰ F B I, Interpol ਅਤੇ ਭਾਰਤੀ ਏਜੰਸੀਆਂ ਦੀ ਸਾਂਝੀ ਕਾਰਵਾਈ ਨਾਲ Cindy Rodriguez Singh ਨੂੰ ਇੰਡੀਆ 'ਚ ਅਰੈਸਟ ਕੀਤਾ ਜਾਂਦਾ ਹੈ। ਇਹ ਗ੍ਰਿਫਤਾਰੀ ਇੱਕ ਵੱਡੀ ਇੰਟਰਨੈਸ਼ਨਲ ਆਪਰੇਸ਼ਨ ਸੀ, ਜੋ ਦਿਖਾਉਂਦਾ ਹੈ ਕਿ ਕਾਨੂੰਨ ਤੋਂ ਬਚਣਾ ਮੁਸ਼ਕਲ ਹੈ। ਹੁਣ Cindy ਨੂੰ ਟੈਕਸਾਸ, ਯੂ ਐਸ ਏ ਵਾਪਸ ਭੇਜਿਆ ਜਾਣਾ, ਜਿੱਥੇ ਉਸ ਉੱਪਰ ਟ੍ਰਾਇਲ ਚੱਲੇਗਾ। ਜੇ ਇਸ ਉੱਪਰ ਲੱਗੇ ਦੋਸ਼ ਸਾਬਿਤ ਹੋ ਜਾਂਦੇ ਆ ਤਾਂ ਉਸ ਨੂੰ ਜ਼ਿੰਦਗੀ ਭਰ ਦੀ ਕੈਦ ਜਾਂ ਫਿਰ ਫਾਂਸੀ ਦੀ ਸਜ਼ਾ, ਕੈਪੀਟਲ ਪਨਿਸ਼ਮੈਂਟ ਵੀ ਮਿਲ ਸਕਦੀ ਹੈ। ਇਹ ਕੇਸ ਸਿਰਫ ਇੱਕ ਗ੍ਰਿਫਤਾਰੀ ਦੀ ਕਹਾਣੀ ਨਹੀਂ ਆ, ਇਹ ਇੱਕ ਮਾਂ ਦੀ ਆਪਣੇ ਹੀ ਬੱਚੇ ਤੇ ਕੀਤੀ ਗਈ ਕਠੋਰਤਾ ਦੀ ਦਰਦਨਾਕ ਕਹਾਣੀ ਹੈ। ਨੋਇਲ ਦੀ ਲਾਸ਼ ਤਾਂ ਹਾਲੇ ਤੱਕ ਨਹੀਂ ਮਿਲੀ, ਪਰ ਕਾਨੂੰਨ ਉਸ ਦੀ ਆਵਾਜ਼ ਬਣ ਕੇ Cindy ਤੱਕ ਜ਼ਰੂਰ ਪਹੁੰਚ ਗਿਆ ਹੈ। ਕਮੈਂਟ ਕਰਕੇ ਦੱਸੋ ਕਿ ਤੁਹਾਡੇ ਵਿਚਾਰ 'ਚ Cindy ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਹ ਸਨ ਹੁਣ ਤੱਕ ਦੀਆਂ ਅਪਡੇਟ। ਬਾਕੀ ਅਪਡੇਟ ਲੈ ਕੇ ਜਲਦੀ ਮਿਲਦੇ ਹਾਂ।